ਪੰਜਾਬ ਦੀ ਰਾਜਨੀਤੀ ਵਿੱਚ ਇੱਕ ਨਵੀਂ ਧਿਰ ਭਾਜਪਾ ਦਿਨੋਂ ਦਿਨ, ਰਾਤੋਂ ਰਾਤ ਪੈਰ ਪਸਾਰ ਰਹੀ ਹੈ। ਭਾਜਪਾ ਦੇ ਪੈਰ ਜਦੋਂ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਹੁਣ ਤੱਕ ਪੰਜਾਬ 'ਚ ਮੇਰਾ ਖਿਆਲ ਕਾਫੀ ਜ਼ਿਆਦਾ ਡੂੰਘੇ ਲੱਗੇ ਨਜ਼ਰ ਆਉਂਦੇ ਨੇ। ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ ਦਾ ਵੋਟ ਪ੍ਰਤੀਸ਼ਤ ਕਾਫੀ ਵਧਿਆ ਸੀ ਤੇ ਹੁਣ ਆਉਣ ਵਾਲੀਆਂ 2027 ਦੀਆਂ ਚੋਣਾਂ ਵਿੱਚ ਮੇਰੇ ਅਨੁਮਾਨ ਮੁਤਾਬਕ ਇਹ ਵੋਟ ਪ੍ਰਤੀਸ਼ਤਤਾ ਹੋਰ ਕਾਫੀ ਜ਼ਿਆਦਾ ਵਧੇਗੀ। ਬੀਜੇਪੀ ਨੇ ਪੰਜਾਬ 'ਚ ਸਿੱਖ ਜਮਾਤ ਦੇ ਕਾਫੀ ਫੈਕਟਰ ਬਣਾਉਣ ਵਿੱਚ ਸਫਲਤਾ ਹਾਸਲ ਕੀਤੀ ਹੈ। ਹਿੰਦੂ ਵੋਟ ਅਤੇ ਐਸਸੀ ਵੋਟ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਨ ਦੇ ਯਤਨ ਵਿੱਚ ਉਹ ਲੱਗੇ ਨੇ। ਜਿਹੜੀ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਸਰ ਜਿੱਤ ਹਾਰ ਹੁੰਦੀ ਹੈ, ਉਹ ਐਸਸੀ ਵੋਟਾਂ ਉਹਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੀਆਂ ਨੇ। ਮੈਨੂੰ ਯਾਦ ਹੈ ਜਦੋਂ ਕਾਂਗਰਸ ਪਾਰਟੀ ਨਾਲ ਕਾਮਰੇਡਾਂ ਨੇ ਇੱਕ ਵਾਰ ਸਮਝੌਤਾ ਕੀਤਾ ਸੀ ਤਾਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਮਜ਼ਦੂਰਾਂ ਦੇ ਹੱਕ ਵਿੱਚ ਕਾਮਰੇਡਾਂ ਦੀ ਹਰ ਗੱਲ ਨੂੰ ਚੋਰੀ ਕਰ ਲਿਆ ਸੀ ਤੇ ਲੰਬਾ ਸਮਾਂ ਦਲਿਤ ਵੋਟਰਾਂ ਦੇ ਸਹਾਰੇ ਕਾਂਗਰਸ ਨੇ ਰਾਜ ਕੀਤਾ। ਹੁਣ ਉਹ ਕਾਂਗਰਸ ਦੀ ਗੇਮ ਉਹਨਾਂ ਦੇ ਹੱਥੋਂ ਨਿਕਲ ਕੇ ਬੀਜੇਪੀ ਵੱਲ ਵੱਧਦੀ ਨਜ਼ਰ ਆਉਂਦੀ ਹੈ। ਦੂਸਰੀ ਧਿਰ ਪੰਜਾਬ ਦੇ ਵਿੱਚ ਇਹ ਚਰਚਾ ਵੀ ਪੂਰੀ ਰੱਜ ਕੇ ਫੈਲਾਈ ਜਾ ਰਹੀ ਹੈ ਕਿ ਭਾਜਪਾ ਸਿੱਖਾਂ ਦੀ ਵਿਰੋਧੀ ਹੈ, ਭਾਜਪਾ ਤੇ ਯਕੀਨ ਨਾ ਕਰਿਓ। ਕਿਸਾਨ ਮੋਰਚਾ, ਕਿਸਾਨਾਂ ਦੀ ਤੇ ਭਾਜਪਾ ਦੀ ਲੜਾਈ ਜਿਹੜੀ ਦਿੱਲੀ ਵਿਚਲੀ, ਉਹ ਵੀ ਭਾਜਪਾ ਦੇ ਵਿਰੋਧ ਵਿੱਚ ਕਾਫੀ ਕੰਮ ਹੁਣ ਤੱਕ ਕਰਦੀ ਰਹੀ ਹੈ। ਪਰ ਹੁਣ ਭਵਿੱਖ ਵਿੱਚ ਉਹ ਸਾਰੇ ਫੈਕਟਰ ਕਿੰਨਾ ਭਾਜਪਾ ਦੀ ਰਾਜਨੀਤੀ ਤੇ ਰਣਨੀਤੀ ਤੇ ਅਸਰ ਕਰਦੇ ਨੇ, ਇਹ ਸਮਾਂ ਤੇ ਹਾਲਾਤ ਦੱਸਣਗੇ। ਅੱਜ ਮੇਰੇ ਨਾਲ ਬੀਜੇਪੀ ਦੇ ਚੰਗੇ ਕਾਰਕੁਨ, ਜਿਹੜੇ ਇੱਕ ਇਕਾਈ ਦੇ ਪ੍ਰਧਾਨ ਨੇ, ਸਿਆਸੀ ਤੌਰ ਤੇ ਅੱਛੀ ਸਮਝ ਰੱਖਦੇ ਨੇ, ਗਿਆਨ ਰੱਖਦੇ ਨੇ, ਪੜ੍ਹੇ ਲਿਖੇ ਨੇ, ਚੰਗੀ ਰਾਜਨੀਤੀ ਨੂੰ ਪ੍ਰਫੁੱਲਤ ਕਰਨਾ ਉਹਨਾਂ ਦਾ ਮਿਸ਼ਨ ਹੈ। ਉਹ ਚੰਗੀ ਸੋਚ ਦੇ, ਚੰਗੀ ਵਿਚਾਰਧਾਰਾ ਦੇ ਹਮਦਰਦ ਨੇ, ਹਿੰਸਾ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਚੰਗੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਲਈ ਉਹਨਾਂ ਨੇ ਰਾਜਸੀ ਪਾਰਟੀ ਵਿੱਚ ਕੰਮ ਕਰਨ ਤੋਂ ਪਹਿਲਾਂ ਵੀ ਯਤਨ ਕੀਤਾ। ਚੰਗੇ ਲੋਕਾਂ ਦਾ ਇੱਕ ਨੈਟਵਰਕ, ਉਹਨਾਂ ਦਾ ਨਿੱਜੀ ਨੈਟਵਰਕ ਸੰਗਠਨ ਦੇ ਰੂਪ 'ਚ ਉਹਨਾਂ ਕੋਲ ਕਾਇਮ ਹੈ। ਤਾਂ ਅੱਜ ਪੇਸ਼ ਹੈ ਮੇਰੀ ਉਹਨਾਂ ਨਾਲ ਛੋਟੀ ਜਿਹੀ ਗੱਲਬਾਤ। ਇਹ ਨੇ ਸ਼੍ਰੀ ਵਿਜੇ ਕੁਮਾਰ ਵਿਨਾਇਕ। ਪ੍ਰਧਾਨ ਜੀ, ਹੁਣ ਤੁਸੀਂ ਤੇ ਭਾਜਪਾ ਦੇ ਵਿੱਚ ਕੰਮ ਕਰ ਰਹੇ ਹੋ, ਇੱਕ ਇਕਾਈ ਦੇ ਪ੍ਰਧਾਨ ਹੋ। ਬੀਜੇਪੀ ਦਾ ਪੰਜਾਬ ਦੇ ਵਿੱਚ ਮਿਸ਼ਨ ਕੀ ਹੈ ਤੇ ਉਸ ਮਿਸ਼ਨ ਨੂੰ ਸਕਸੈਸ ਕਰਨ ਲਈ ਬੀਜੇਪੀ ਦੀ ਯੋਜਨਾ ਬੱਧੀ ਕਿਸ ਤਰੀਕੇ ਦੀ ਹੈ, ਸਾਡੇ ਦਰਸ਼ਕਾਂ ਨਾਲ ਸਾਂਝ ਪਾ ਕੇ ਦੱਸੋ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ। ਬੀਜੇਪੀ ਦਾ ਮਿਸ਼ਨ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਹੈ। ਸਰਕਾਰ ਬਣਾਉਣ ਲਈ ਉਹ ਆਪਣਾ ਸੰਗਠਨ ਜਿਹੜਾ ਹੈ ਪੂਰੇ ਜ਼ੋਰਾਂ ਨਾਲ ਤਿਆਰ ਕਰ ਰਹੀ ਹੈ। ਉਹਦੇ ਵਿੱਚ ਅਸੀਂ ਦਿਨ ਰਾਤ ਲੱਗੇ ਹੋਏ ਹਾਂ। ਸਾਰੇ ਜਿੰਨੇ ਵੀ ਬੀਜੇਪੀ ਦੇ ਮੈਂਬਰ ਨੇ, ਉਹ ਬਿਲਕੁਲ ਤਿਆਰ ਬਰ ਤਿਆਰ ਹੋ ਕੇ ਤੇ ਬੀਜੇਪੀ ਦਾ ਸੰਗਠਨ ਤਿਆਰ ਕਰਨ ਦੇ ਵਿੱਚ ਹੀ ਲੱਗੇ ਹੋਏ ਨੇ, ਤਾਂ ਜੋ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਬਣਾਈ ਜਾ ਸਕੇ।
ਰਣਨੀਤੀ ਕਿਵੇਂ ਹੈ, ਕਿਵੇਂ ਦੀ ਹੈ ਰਣਨੀਤੀ, ਕੀ ਹੈ, ਕਿਵੇਂ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਦੇ ਹੋ? ਦੂਸਰੀਆਂ ਪਾਰਟੀਆਂ ਨਾਲੋਂ ਸੁਣਨ ਚ ਆਇਆ ਬੀਜੇਪੀ ਦਾ ਸਾਰਾ ਕੰਮ ਢੰਗ ਅਲੱਗ ਹੈ।
ਰਣਨੀਤੀ ਇਹੀ ਹੈ, ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠਿਆਂ ਕਰਨਾ, ਕੋਈ ਭੇਦਭਾਵ ਨਹੀਂ ਕਰਨਾ, ਸਭ ਨੂੰ ਨਾਲ ਲੈ ਕੇ ਚੱਲਣਾ, ਇਹੀ ਇਹ ਨੀਤੀ ਹੈ ਤੇ ਇਹਦੇ ਨਾਲ ਹੀ ਕਾਮਯਾਬੀ ਜਿਹੜੀ ਆ ਉਹ ਬੀਜੇਪੀ ਨੂੰ ਮਿਲ ਸਕਦੀ।
ਬੀਜੇਪੀ ਦੇ ਸਿੱਖ ਵਿਰੋਧੀ ਹੋਣ ਦਾ ਪ੍ਰਚਾਰ ਪੰਜਾਬ 'ਚ ਅਕਸਰ ਹੁੰਦਾ ਰਿਹਾ, ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੁੰਦਾ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ ਕਿ ਵਾਕਈ ਬੀਜੇਪੀ ਸਿੱਖ ਵਿਰੋਧੀ ਹੈ ਜਾਂ ਇਹ ਪ੍ਰਚਾਰ ਜਿਹੜਾ ਹੈਗਾ ਕੂੜ ਪ੍ਰਚਾਰ ਹੈ?
ਮੇਰੀ ਇਹਦੇ ਬਾਰੇ ਆਪਣੀ ਰਾਏ ਆ ਕਿ ਬੀਜੇਪੀ ਬਿਲਕੁਲ ਸਿੱਖ ਵਿਰੋਧੀ ਨਹੀਂ ਗੀ। ਸਗੋਂ ਜਦੋਂ ਦੀ ਬੀਜੇਪੀ ਸਰਕਾਰ ਆਈ ਆ, ਉਹਨਾਂ ਨੇ ਸਭ ਤੋਂ ਪਹਿਲਾਂ ਕਰਤਾਰਪੁਰ ਦਾ ਲਾਂਘਾ ਜਿਹੜਾ ਉਹ ਖੋਲ੍ਹਿਆ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਸਨਮਾਨ ਦਿੱਤਾ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਮਾਗਮ ਜਿਹੜਾ ਉਹ ਲਾਲ ਕਿਲ੍ਹੇ ਦੇ ਵਿੱਚ ਮਨਾਇਆ। ਗੁਰੂ ਤੇਗ ਬਹਾਦਰ ਜੀ ਦਾ ਜਦੋਂ ਵੀ ਦਿਨ ਆਉਂਦਾ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉੱਥੇ ਜਾਂਦੇ ਨੇ, ਯੋਗੀ ਜੀ ਉੱਥੇ ਅਖੰਡ ਪਾਠ ਸਾਹਿਬ ਕਰਵਾਉਂਦੇ ਨੇ ਯੂਪੀ ਦੇ ਵਿੱਚ। ਹੇਮਕੁੰਟ ਸਾਹਿਬ ਦੇ ਵਿੱਚ ਜਿਹੜੀਆਂ ਸੜਕਾਂ ਨੇ ਉਹ ਬੜੀਆਂ ਵਧੀਆ ਤਰ੍ਹਾਂ ਤਿਆਰ ਕੀਤੀਆਂ, ਉੱਥੇ ਰੋਪਵੇ ਜਿਹੜੀ ਆ ਉਹ ਬਣਾਈ ਜਾ ਰਹੀ ਆ। ਕਾਫੀ ਜਿਹੜਾ ਸਿੱਖ ਧਰਮ ਨਾਲ ਸੰਬੰਧਿਤ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਇਸ ਕਰਕੇ ਇਹ ਬਿਲਕੁਲ ਸਿੱਖ ਵਿਰੋਧੀ ਨਹੀਂ। ਇਹ ਅਸੀਂ ਤਾਂ ਜਿੱਥੇ ਵੀ ਜਾਂਦੇ ਹਾਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਚਾਹੇ ਉਹ ਸਿੱਖ ਹੋਣ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਚਾਹੇ ਕ੍ਰਿਸਚਨ ਨੇ, ਸਾਰਿਆਂ ਨੂੰ ਇੱਕੋ ਹੀ ਜਗ੍ਹਾ ਦੇ ਉੱਤੇ, ਇੱਕ ਹੀ ਥਾਂ ਦੇ ਉੱਤੇ ਰੱਖਿਆ ਜਾਂਦਾ।
ਹਿੰਦੂ ਰਾਜ ਦਾ ਏਜੰਡਾ ਕੀ ਹੈ ਬੀਜੇਪੀ ਦਾ? ਇਹ ਵੀ ਗੱਲ ਚੱਲਦੀ ਹੈ ਕਿ ਬੀਜੇਪੀ ਹਿੰਦੂ ਰਾਜ, ਹਿੰਦੂ, ਸਾਰੇ ਹਿੰਦੂ ਸੈਟਅਪ ਨੂੰ ਵੱਡਾ ਕਰਨਾ ਚਾਹੁੰਦੀ ਹੈ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ? ਤੁਸੀਂ ਪਾਰਟੀ ਦੇ ਵਿੱਚ ਰਹਿੰਦੇ ਹੋ, ਇਹ ਕੀ ਪ੍ਰੋਗਰਾਮ ਹੈ?
ਹਿੰਦੂ ਰਾਜ ਦਾ ਏਜੰਡਾ ਜਿਹੜਾ, ਇਹ ਬਿਲਕੁਲ ਅਫਵਾਹ ਫੈਲਾਈ ਜਾ ਰਹੀ ਆ ਕਿ ਜਿਹੜੇ ਇਹਦੇ ਵਿਰੋਧੀ ਨੇ ਬੀਜੇਪੀ ਦੇ, ਉਹ ਇਹ ਫੈਲਾਉਂਦੇ ਨੇ ਕਿ ਇਹਨਾਂ ਨੇ ਹਿੰਦੂ ਰਾਜ ਬਣਾਉਣਾ ਹੈ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਗੀ। ਅਸੀਂ ਸਾਰੀਆਂ ਮੀਟਿੰਗਾਂ ਅਟੈਂਡ ਕਰਦੇ ਹਾਂ, ਉਹਨਾਂ ਦੇ ਵਿੱਚ ਕਦੀ ਵੀ ਇਹੋ ਜਿਹੀ ਕੋਈ ਹਿੰਦੂ ਰਾਜ ਵਾਲੀ ਕਦੀ ਕੋਈ ਗੱਲ ਨਹੀਂ ਹੋਈ ਜਿਹਦੇ ਵਿੱਚ ਇਹ ਪਤਾ ਲੱਗੇ ਕਿ ਕੋਈ ਵੱਖਰਾ ਏਜੰਡਾ ਹੈ। ਇਸ ਕਰਕੇ ਇਹਦੇ ਵੱਲੇ ਕੋਈ ਧਿਆਨ ਦੇਣ ਦੀ ਲੋੜ ਨਹੀਂ ਗੀ, ਇਹ ਸਿਰਫ ਅਫਵਾਹਾਂ ਹੀ ਨੇ।
ਕੱਟੜਤਾ ਦੀ ਗੱਲ ਹੈ, ਹਿੰਦੂ ਕੱਟੜਤਾ ਦੀ ਗੱਲ ਹੈ ਕਿ ਬੀਜੇਪੀ ਕੱਟੜ ਹਿੰਦੂ ਜਮਾਤ ਹੈ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਕੱਟੜ ਹਿੰਦੂ ਨਹੀਂ ਗੇ, ਉਹ ਹਿੰਦੂਤਵ ਨੂੰ ਉਹਦੀ ਕਦਰ ਕਰਦੇ ਨੇ ਤੇ ਦੂਜੇ ਧਰਮਾਂ ਦੇ ਵੀ ਓਨਾ ਹੀ ਸਤਿਕਾਰ ਕਰਦੇ ਨੇ। ਬਾਕੀ ਇਹ ਨਹੀਂ ਗਾ ਵੀ ਕਿਸੇ ਧਰਮ ਨੂੰ ਨੀਵਾਂ ਵਿਖਾਉਣਾ ਉਹਨਾਂ ਦਾ ਕੋਈ ਕਰਤੱਵ ਨਹੀਂ ਗਾ। ਜੇ ਕੋਈ ਆਪਣੇ ਧਰਮ ਦੇ ਵਿੱਚ ਆ, ਜਿਹੜਾ ਕੋਈ ਹਿੰਦੂ ਆ, ਉਹ ਹਿੰਦੂਤਵ ਦੇ ਵਿੱਚ ਰਵੇ ਤੇ ਇਹਦੇ ਵਿੱਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਇਸ ਤੋਂ ਪਹਿਲਾਂ ਜਿਹੜੀਆਂ ਪੰਜਾਬ 'ਚ ਸਰਕਾਰਾਂ ਰਹੀਆਂ ਨੇ, ਜਿਹੜੀਆਂ ਪਾਰਟੀਆਂ ਦਾ ਰਾਜ ਰਿਹਾ, ਉਹਦੇ ਬਾਰੇ ਕੋਈ ਤੁਸੀਂ ਦੋ ਗੱਲਾਂ ਦੱਸੋ, ਉਹ ਕਿਵੇਂ ਦਾ ਰਾਜ ਹੈ, ਲੋਕਾਂ ਲਈ ਉਹਨਾਂ ਨੇ ਕੀ ਕੀਤਾ ਹੈ ਤੁਹਾਡੀ ਨਜ਼ਰ 'ਚ, ਜਾਂ ਅੱਗੇ ਬੀਜੇਪੀ ਦੀ ਸਰਕਾਰ ਆਉਣ ਤੋਂ ਬਾਅਦ ਉਹਨਾਂ ਨਾਲੋਂ ਕੀ ਫਰਕ ਹੋਏਗਾ?
ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦੇ ਵਿੱਚ ਨਸ਼ਾ ਤੇ ਕਰਪਸ਼ਨ ਜਿਹੜੀ ਆ, ਇਹ ਜਿਹੜੇ ਜ਼ਿਆਦਾ ਪਹਿਲੂ ਰਹੇ ਨੇ ਜਿਨ੍ਹਾਂ ਦੇ ਉੱਤੇ ਉਹ ਕਾਮਯਾਬੀ ਨਹੀਂ ਪਾ ਸਕੇ ਉਹਨੂੰ ਖਤਮ ਕਰਨ ਦੇ ਵਿੱਚ। ਬੀਜੇਪੀ ਦਾ ਇਹ ਰਵੇਗਾ ਕਿ ਉਹ ਕਰਪਸ਼ਨ ਤੇ ਨਸ਼ਾ ਮੁਕਤੀ ਤੇ ਇੰਡਸਟਰੀ ਜਿਹੜੀ ਆ ਪੰਜਾਬ ਦੇ ਵਿੱਚ ਲੈ ਕੇ ਆਉਣਗੇ, ਇਹੀ ਉਹਨਾਂ ਦਾ ਏਜੰਡਾ ਜਿਹੜਾ ਹੋਵੇਗਾ।
ਇਹ ਸਨ ਸ੍ਰੀ ਵਿਜੇ ਕੁਮਾਰ ਜੀ, ਇਹਨਾਂ ਨਾਲ ਅਸੀਂ ਸੰਖੇਪ ਜਿਹੀ ਗੱਲਬਾਤ ਅੱਜ ਕੀਤੀ ਹੈ। ਧੰਨਵਾਦ ਬਾਬੂ ਵਿਜੇ ਜੀ।
Thank you ਜੀ, ਬਹੁਤ ਬਹੁਤ ਮਿਹਰਬਾਨੀ।